ਅੰਦਰ ਨਹੀਂ ਇਹ ਇਦਾਂ।
ਪੂਰਾ ਦੇਖਿਆ ਜੀ, ਆਹ ਇਸ ਤੋਂ ਪਤਾ ਲੱਗਦਾ ਜੀ, ਇਹਦੇ ਵਿੱਚ ਇੱਕ ਕੋਈ ਕੈਮੀਕਲ ਪਦਾਰਥ ਹੈਗਾ ਜੀ, ਜਿਹਨੂੰ ਮਤਲਬ ਜਦੋਂ ਫਾਇਰ ਕਰਦੇ ਨੇ, ਬਲਾਸਟ ਕਰਦੇ ਨੇ, ਬਲਾਸਟ ਤੋਂ ਬਾਅਦ ਇਹਨੂੰ ਅੱਗ ਲੱਗਦੀ ਹੈ ਜੀ।
ਹਾਂ, ਆਹ ਦੇਖੋ ਕੈਮੀਕਲ ਆ।
ਤੇ ਆਹ ਜਿਹੜੇ ਅੰਦਰ ਕੈਮੀਕਲ ਆ ਜੀ, ਇਹ ਧੂੰਆਂ ਜੋ ਹੈ ਪ੍ਰੋਡਿਊਸ ਕਰਦਾ ਜੀ।
ਹਾਂਜੀ, ਅਸੀਂ ਸਾਰਿਆਂ ਨੂੰ ਐਂ ਕਹਿਣਾ ਚਾਹਾਂਗੇ ਵੀ ਇਹ ਜਿਹੇ ਜੋ ਵੀ ਨਿਸ਼ਾਨੀਆਂ ਤੁਹਾਨੂੰ ਜੋ ਵੀ ਕੁਝ ਮਿਲਦਾ, ਉਹ ਪਿੰਡਾਂ 'ਚ ਲੈ ਕੇ ਜਾਓ ਤੇ ਵੋਟਾਂ ਮੰਗਣ ਵੇਲੇ ਉਹਨਾਂ ਨੂੰ ਜ਼ਰੂਰ ਦਿਖਾਇਓ ਵੀ ਸਾਨੂੰ ਉਦੋਂ ਆਹ ਮਿਲੇ ਸੀ।
ਮੂੰਹ ਮਾਂ ਸਾਰਾ ਕੁ ਅੱਖਾਂ ਮੱਚਦੀਆਂ, ਦੀਂਹਦਾ ਹੀ ਕੁਛ ਨੀਗਾ।
ਅਸੀਂ ਇਹ ਦੇਖੋ, ਇਹ ਜਦੋਂ ਕੋਈ ਆਪਣਾ ਅਸੀਂ ਹੱਕ ਮੰਗਿਆ ਤਾਂ ਸਾਨੂੰ ਇਹ ਚੀਜ਼ਾਂ ਮਿਲੀਆਂ ਨੇ, ਹਨਾ। ਤੇ ਅਸੀਂ ਸਾਰੇ ਭਾਰਤ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ, ਜਦੋਂ ਤੁਸੀਂ ਕੋਈ ਵੀ ਹੱਕ ਮੰਗੋਗੇ ਸਰਕਾਰਾਂ ਤੋਂ, ਅੱਗੇ ਬਦਲੇ 'ਚ ਗਿਫਟ 'ਚ ਤੁਹਾਨੂੰ ਇਹ ਮਿਲਣਗੇ। ਟਾਈਪ ਦਾ ਆਹ ਛੋਟੀਆਂ ਛੋਟੀਆਂ ਗੋਲੀਆਂ ਜੀ, ਜਿਹੜੀਆਂ ਉਹਨਾਂ ਵੱਲੋਂ ਸਿੱਧੀਆਂ ਫਾਇਰ ਕੀਤੀਆਂ ਗਈਆਂ ਸੀਗੀਆਂ, ਵੀ ਜਿਹੜੀਆਂ ਸਿੱਧੀਆਂ ਆ ਕੇ ਆਪਣੇ ਵੱਜਦੀਆਂ ਸੀ ਐਂ, ਇਹ ਉਹ ਵਾਲੀਆਂ ਗੋਲੀਆਂ।
ਅੱਛਾ, ਇਹ ਰਬੜ ਦੀਆਂ ਨੇ?
ਹਾਂਜੀ, ਇਹ ਰਬੜ ਦੀਆਂ ਨੇ, ਇਹ ਬਹੁਤ ਹਾਰਡ ਰਬੜ ਆ ਵੀ ਇਹ ਲਗਭਗ ਇੰਨਾ ਡੂੰਘਾ ਆਪਣੇ ਨਿਸ਼ਾਨ ਅੰਦਰ ਤੱਕ ਧੱਸ ਜਾਂਦੀ ਹੈ ਜੀ, ਇੰਨੀ ਡੂੰਘੀ।
ਹਾਂ, ਅੱਛਾ, ਅੰਦਰ ਚਲੀ ਜਾਂਦੀ ਹੈ।
ਜੋ ਇਹਨਾਂ ਤੋਂ ਹੁੰਦਾ ਇਹ ਕਰ ਲੈਣ।
ਹਾਂ,
ਸਾਡੇ ਖਨੌਰੀ ਬਾਰਡਰ ਸਾਡੇ ਦੋ ਭਰਾ ਸ਼ਹੀਦ ਹੋਏ ਨੇ। ਅਸੀਂ ਉਹ ਦਿਨ ਉਹ ਚੀਜ਼ ਨੂੰ ਦੇਖਦੇ ਹੋਏ ਅਸੀਂ ਅੱਜ ਜੋ ਹੈ ਕਾਲਾ ਝੰਡਾ ਤੇ ਸਭ ਇੱਕ ਬਲੈਕ ਡੇ ਦੀ ਤਰ੍ਹਾਂ ਦੇ ਅਸੀਂ ਮਨਾ ਰਹੇ ਹਾਂ ਜੀ ਅੱਜ।
ਅੱਥਰੂ ਗੈਸ ਦੇ ਇਹ ਉਹ ਗੋਲੇ ਨੇ ਜਿਹੜੇ ਕਿਸਾਨਾਂ ਨੂੰ ਕਦੇ ਨਹੀਂ ਭੁੱਲ ਸਕਦੇ। ਆਪਣੇ ਹੱਕਾਂ ਦੇ ਵਾਸਤੇ ਕਿਸਾਨਾਂ ਨੇ ਇਹ ਅੱਥਰੂ ਗੈਸ ਦੇ ਗੋਲੇ ਆਪਣੇ ਪਿੰਡੇ ਦੇ ਉੱਪਰ ਹੰਡਾਏ ਨੇ। ਆਪਣੀ ਹੱਕੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਕਿਸਾਨਾਂ ਦੇ ਉੱਪਰ ਅਨੇਕਾਂ ਅੱਥਰੂ ਗੈਸ ਦੇ ਗੋਲੇ ਚੱਲੇ। ਨੌਜਵਾਨਾਂ ਨੇ ਸਾਂਭ ਕੇ ਰੱਖੇ ਨੇ, ਕਹਿੰਦੇ ਨੇ ਕਿ ਸਾਨੂੰ ਇਹ ਯਾਦ ਰਹਿਣਗੇ ਹਮੇਸ਼ਾ ਸਾਰੀ ਉਮਰ। ਜਦੋਂ ਲੀਡਰ ਸਾਡੇ ਕੋਲ ਵੋਟਾਂ ਲੈਣ ਆਉਣਗੇ ਤਾਂ ਇਹ ਅੱਥਰੂ ਗੈਸ ਦੇ ਗੋਲੇ ਉਹਨਾਂ ਦੇ ਅੱਗੇ ਕਰਾਂਗੇ ਜਿਨ੍ਹਾਂ ਨੇ ਸਾਨੂੰ ਆਪਣੇ ਹੱਕਾਂ ਦੇ ਵਾਸਤੇ ਹੱਕਾਂ ਦੀ ਬਜਾਏ ਸਾਨੂੰ ਇਹ ਗੋਲੇ ਦਿੱਤੇ। ਤਾਂ ਇਹ ਨੌਜਵਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਇਹ ਸਾਰੇ ਟੰਗੇ ਹੋਏ ਨੇ ਡੰਡਿਆਂ ਦੇ?
ਹਾਂਜੀ, ਇਹ ਟੰਗੇ ਹੋਏ ਨੇ ਵੀਰੇ। ਇਹ ਦੇਖੋ, ਇਹ ਜਦੋਂ ਕੋਈ ਆਪਣਾ ਅਸੀਂ ਹੱਕ ਮੰਗਿਆ ਤਾਂ ਸਾਨੂੰ ਇਹ ਚੀਜ਼ਾਂ ਮਿਲੀਆਂ ਨੇ, ਹਨਾ।
ਹੂੰ
ਤੇ ਅਸੀਂ ਸਾਰੇ ਭਾਰਤ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ, ਜਦੋਂ ਤੁਸੀਂ ਕੋਈ ਵੀ ਹੱਕ ਮੰਗੋਗੇ ਸਰਕਾਰਾਂ ਤੋਂ, ਅੱਗੇ ਬਦਲੇ 'ਚ ਗਿਫਟ 'ਚ ਤੁਹਾਨੂੰ ਇਹ ਮਿਲਣਗੇ।
ਹੂੰ
ਤੇ ਅਸੀਂ ਸਾਂਭੇ ਤਾਂ ਨੇ ਵੀ ਲਗਭਗ ਕਈਆਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ ਜਾਂ ਲਗਾਤਾਰ ਲੋਕ ਆ ਰਹੇ ਨੇ, ਹਨਾ, ਉਹਨਾਂ ਨੂੰ ਦਿਖਾਈਏ, ਅਸੀਂ ਵੀ ਜਾਗਰੂਕ ਕਰੀਏ ਵੀ ਇਹੋ ਜਿਹੀਆਂ ਚੀਜ਼ਾਂ ਨੇ ਤੇ ਜੋ ਕਿਵੇਂ ਬਚਿਆ ਜਾ ਸਕਦਾ, ਹਨਾ।
ਹੂੰ ਹਾਂ
ਜਦੋਂ ਇਹ ਵੀ ਆਉਂਦਾ, ਹਨਾ, ਵੀ ਅੱਖਾਂ 'ਚ ਆਪਣੇ ਜਲਣ ਹੋਣ ਲੱਗ ਜਾਂਦੀ ਆ, ਮੂੰਹ 'ਚ ਜਲਣ ਹੋਣ ਲੱਗ ਜਾਂਦੀ ਆ, ਨੂਨ ਵਾਲਾ ਪਾਣੀ ਪੀਓ, ਹਨਾ, ਜਾਂ ਨੂਨ ਚੱਟ ਲਓ, ਤਾਂ ਉਹਦੇ ਨਾਲ 1 ਮਿੰਟ ਦੇ ਵਿੱਚ ਵਿੱਚ ਸਹੀ ਹੋ ਜਾਂਦਾ।
ਹਾਂ ਹਾਂ
ਵੀ ਹੱਲ ਅਸੀਂ ਲੱਭ ਰੱਖਿਆ ਇਹਦਾ ਵੀ ਪਹਿਲੀ ਗੱਲ ਤਾਂ ਪੂਰੀ ਸੇਫਟੀ ਨਾਲ ਚੱਲੋ, ਮੂੰਹ ਬੰਨ੍ਹ ਕੇ ਤੇ ਅੱਖਾਂ ਤੇ ਵੀ ਉਹ ਕਰਕੇ, ਕਿਉਂਕਿ ਐਂ ਤਾਂ ਹੈ ਨਹੀਂ ਵੀ ਇੱਕ ਵਾਰੀ ਹੋ ਹਟਿਆ ਅੱਗੇ ਹੋਣਾ ਨਹੀਂ।
ਹੂੰ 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 ਹੂੰ
ਸਰਕਾਰ ਤਾਂ ਇਹ ਸਿੱਟੀ ਜਾਣੀ ਹੈ, ਸਰਕਾਰਾਂ ਦਾ ਕੰਮ ਆ, ਕਿਉਂਕਿ ਇਹ ਐਕਸਪਾਇਰ ਨੇ। ਆ ਦੇਖੋ 2017-18 ਦੇ ਨੇ।
ਠੀਕ ਹੈ।
ਸਰਕਾਰ ਨੇ ਇਹਦਾ ਕੋਈ ਲੇਖਾ ਨਹੀਂ ਦੇਣਾ, ਕੋਈ ਰਿਕਾਰਡ 'ਚ ਨਹੀਂ, ਇਹ ਸਾਰੇ ਉਹਨਾਂ ਲਈ ਫਾਲਤੂ ਆ ਤੇ ਇਹ ਸਾਰੇ ਇੱਧਰ ਸਿੱਟੇ ਜਾ ਰਹੇ ਨੇ।
ਹੂੰ
ਤੇ 7-8 ਸਾਲ ਐਕਸਪਾਇਰ ਹੋਣ ਕਰਕੇ ਤੇ ਇਹਨਾਂ ਦਾ ਨੁਕਸਾਨ ਵੀ ਆਪਣੇ ਤੇ ਜ਼ਿਆਦਾ ਹੋ ਰਿਹਾ। ਸਕਿਨ ਦਾ ਮੱਚਣਾ ਤੇ ਇਹ ਸਕਿਨ ਦਾ ਮੱਚਣਾ, ਅੱਖਾਂ 'ਚੋਂ ਪਾਣੀ ਆਉਣਾ ਵੀ ਇਹ ਸਾਰੇ ਇਹਦੇ ਸਿੰਪਟਮਸ ਨੇ ਵੀਰੇ।
ਹਾਂ ਹਾਂ, ਅੱਛਾ, ਇਹ ਤੁਸੀਂ ਇਹ ਕਿੰਨੇ ਤਰ੍ਹਾਂ ਦੇ, ਮੈਨੂੰ ਲੱਗਦਾ ਕਿ ਵੱਖਰੇ ਵੱਖਰੇ ਲੱਗਦੇ ਨੇ, ਇਹ ਕਿਹੜੇ ਕਿਹੜੇ ਨੇ?
ਇਹ ਵੱਖਰੇ,
ਇੱਕ ਤਾਂ ਡਰੋਨ ਦੇ ਨਾਲ ਆਉਂਦੇ ਸੀ, ਇੱਕ ਹੱਥ ਨਾਲ ਸੁੱਟੇ ਜਾਂਦੇ ਸੀ।
ਇਹ ਮੈਂ ਦੱਸਦਾ ਵੀਰੇ, ਆਹ ਸਿਰਫ ਗੈਸ ਵਾਲੇ ਨੇ।
ਅੱਛਾ
ਇਹ ਆ ਕੇ ਜਿਹੜੇ ਆਹ ਵਾਲੇ ਨੇ, ਇਹ ਵੀ ਗੈਸ ਵੀ ਛੱਡਦੇ ਨੇ ਤੇ ਫਟਦੇ ਵੀ ਨੇ ਆ ਕੇ।
ਅੱਛਾ,
ਤੇ ਆਹ ਵਾਲਾ ਵੀਰੇ ਡਰੋਨ ਵਾਲਾ
ਆਹ ਵੀਰੇ ਡਰੋਨ ਹੈ ਜਿਹੜਾ ਆਪਣਾ ਡਰੋਨ ਜਦੋਂ ਅੱਗੋਂ ਆਉਂਦਾ ਹੈ,
ਹਾਂ ਹਾਂ
ਜਿਹੜਾ ਉੱਪਰੋਂ ਸੁੱਟਦਾ,
ਚਾਰ ਡਰੋਨ ਇਹ ਬੰਬ ਇਹਦੇ ਨੇ ਫਾਇਰ ਕਰਦੇ ਨੇ, ਚਾਰ ਡਰੋਨ ਇਹ ਜਦੋਂ ਫਾਇਰ ਕਰਦੇ ਨੇ, ਇਹਦੇ ਵਿੱਚ ਆ ਇਹਨਾਂ ਦੇ ਬੰਟੇ ਜੋ ਹੈਗੇ ਘੱਟੋ ਘੱਟ 25 ਤੋਂ 30 ਬੰਟੇ ਇਹਦੇ ਵਿੱਚ ਹੁੰਦੇ ਨੇ।
ਹਾਂ,
ਜਦੋਂ ਡਰੋਨ ਤੋਂ ਸਿੱਟਦਾ ਬਲਾਸਟ ਤੇ ਉਹ ਬਲਾਸਟ ਕਰਦੇ ਜੀ।
ਅੱਛਾ ਅੱਛਾ,
ਨੀਚੇ ਆ ਕੇ ਉਹ ਡਿੱਗਦੇ ਨੇ।
ਬਲਾਸਟ ਕਰਨ ਤੋਂ ਬਾਅਦ ਇਦਾਂ ਦੇ 25 30 ਜਿਹੜੇ ਗੋਲੀਆਂ, ਕੰਚ ਦੀਆਂ ਗੋਲੀਆਂ, ਇਹ ਪੂਰੀ ਰਫ਼ਤਾਰ ਨਾਲ ਨੀਚੇ ਆਉਂਦੇ ਨੇ ਤੇ ਇਹ ਅੱਡ ਨੁਕਸਾਨ ਕਰਦੀਆਂ ਨੇ।
ਹਾਂ,
ਉਦੋਂ ਬਾਅਦ ਜਿਹੜੇ ਇਹਦੇ ਵਿੱਚ ਆ ਕੈਮੀਕਲ ਤੁਸੀਂ ਦੇਖ ਸਕਦੇ ਹੋ, ਇਹ ਕੈਮੀਕਲ ਜਲਦਾ ਹੈ ਤੇ ਇਹਦੇ ਕਰਕੇ ਜੋ ਹੈ ਵੀ ਉਹ ਬਣਦਾ ਧੂੰਆਂ ਤੇ ਜੋ ਬਹੁਤ ਖਤਰਨਾਕ ਤੇ ਨੁਕਸਾਨਦਾਇਕ ਹੈ ਜੀ ਬਹੁਤ ਅੱਖਾਂ ਤੇ ਨੱਕਾਂ ਵਿੱਚੋਂ ਲਗਾਤਾਰ ਖੂਨ ਨਿਕਲਦਾ ਜੀ ਇਹਦੇ ਨਾਲ, ਪਾਣੀ ਦੀ ਤਰ੍ਹਾਂ ਖੂਨ ਆਉਂਦੇ ਨੱਕਾਂ ਚੋਂ, ਕੰਨਾਂ ਚੋਂ, ਅੱਖਾਂ
ਤੇ ਇੱਕ ਆਹ ਦੂਜੀਆਂ ਗੋਲੀਆਂ ਨੇ ਜਿਹੜੀਆਂ ਉਹਨਾਂ ਸਿੱਧੀਆਂ ਫਾਇਰ ਕੀਤੀਆਂ ਗਈਆਂ।
ਹਾਂ
ਵਿੱਚੋਂ ਤੇ ਬਹੁਤ ਹੀ ਜ਼ਿਆਦਾ ਨੁਕਸਾਨ, ਕਿਉਂਕਿ ਇਹ ਹੈ ਹੀ ਐਕਸਪਾਇਰ ਬਹੁਤ ਜ਼ਿਆਦਾ ਜੀ।
ਹਾਂ,
ਇੱਕ ਘੱਟੋ 7-7 8-8 ਸਾਲ ਪੁਰਾਣੇ ਐਕਸਪਾਇਰੀ ਜੇ ਯੂਜ਼ ਕਰੀ ਜਾਂਦੇ ਨੇ ਜੀ ਸਾਡੇ ਉੱਤੇ।
ਇਹ ਸਾਰੇ ਪੁਰਾਣੇ ਨੇ।
ਸਾਰੀਆਂ ਪੁਰਾਣੀਆਂ, ਮੈਂ ਤੁਹਾਨੂੰ ਡੇਟਾ ਚੈੱਕ ਕਰਾ ਦਿੰਦਾ ਵੀਰੇ।
ਸਾਰੇ ਪੁਰਾਣੇ ਨੇ ਜੀ।
ਆਹ ਦੇਖੋ 17 18 ਦੀ ਡੇਟ ਆ ਤੇ ਆਹ ਦੇਖੋ ਆਹ ਅੱਧਾ ਚੱਲਿਆ ਹੋਇਆ ਇਹ ਤੇ ਵੀ।
ਹਾਂ,
ਆਹ ਦੇਖੋ MPI Delhi 2017 18, 2017 18 ਦੇ ਆਹ 20 ਚ ਐਕਸਪਾਇਰ ਹੋਇਆ।
ਇਹ 17 ਆਹ 20 ਦਾ ਜੀ, ਆਹ 20 ਚ ਐਕਸਪਾਇਰ ਹੋਇਆ ਜੀ। ਇਹ ਸਾਰੇ ਅਲੱਗ-ਅਲੱਗ ਨੇ ਜੀ, ਪਰ ਸਾਰੇ ਐਕਸਪਾਇਰ ਯੂਜ਼ ਕਰੀ ਜਾਂਦੇ ਨੇ ਜੀ ਇਹ।
ਹਾਂ, ਇਹ ਸਾਰੇ ਤੁਸੀਂ ਰੱਖੇ ਨੇ ਜਿਹੜੇ ਡਰੋਨ ਵਾਲੇ ਸੀਗੇ ਜਾਂ ਜਿਹੜੇ ਹੱਥ ਦੇ ਨਾਲ ਆਉਂਦੇ ਸੀਗੇ?
ਹਾਂਜੀ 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 ਹਾਂਜੀ,
ਇਹ ਕਿੰਨੀ ਤਰ੍ਹਾਂ ਦੇ ਨੇ? ਇਹ
ਇਹ ਚਾਰ ਤਰ੍ਹਾਂ ਦੇ ਜੀ,
ਇਹ ਲਗਭਗ 2-3
ਕਿੰਨੀ ਤਰ੍ਹਾਂ ਦੇ ਨੇ?
ਚਾਰ ਤਰ੍ਹਾਂ ਦੇ ਜੀ।
ਅੱਛਾ,
ਇੱਕ ਤਾਂ ਜੋ ਕੱਲਾ ਧੂੰਆਂ ਛੱਡਦੇ ਨੇ ਜੀ, ਉਹ ਇਦਾਂ ਦੇ ਹੁੰਦੇ ਨੇ ਮੰਨ ਲਓ,
ਹਾਂ
ਉਹ ਆਹ ਵਾਲੇ ਹੁੰਦੇ ਨੇ।
ਹਾਂ
ਤੇ ਇੱਕ ਜੋ ਹੈ ਡਰੋਨ ਨਾਲ ਬਲਾਸਟ ਕਰਦੇ ਨੇ। ਇਹ ਡਰੋਨਾਂ ਦੇ ਗੋਲ ਹੁੰਦੇ ਨੇ ਜੀ ਐਡਾ, ਇਹ ਮਤਲਬ ਗੁੱਛੇ ਤਰ੍ਹਾਂ ਬਣਿਆ ਹੁੰਦਾ ਜਿਹਦੇ ਵਿੱਚ ਆ ਕੰਚ ਦੇ ਗੋਲੀਆਂ ਹੁੰਦੇ ਨੇ।
ਹਾਂ ਹਾਂ
ਇੱਕ ਤਾਂ ਉਹ ਹੋ ਗਏ ਜੀ, ਦੂਆ ਜਿਹੜੇ ਡਰੋਨ ਨਾਲ ਨੀਚੇ ਆ ਕੇ ਆਹ ਕੈਮੀਕਲ ਫਾਇਰ ਕਰਦੇ ਨੇ ਜੀ।
ਹਾਂ, ਅੱਛਾ,
ਹਾਂਜੀ, ਤੇ ਇੱਕ ਜੋ ਹੈਗਾ ਆਹ ਚੀਜ਼ ਜਦੋਂ ਸਿੱਟਦੇ ਨੇ ਇਹ ਗੰਦ ਦੇ ਥਰੂ, ਜੋ ਨੀਚੇ ਆ ਕੇ ਬਲਾਸਟ ਕਰਦੇ, ਦੋਨੋਂ ਚੀਜ਼ਾਂ ਅਲੱਗ ਹੋ ਜਾਂਦੀਆਂ ਨੇ।
ਹਾਂ,
ਜਦੋਂ ਫਾਇਰ ਕਰਦੇ ਰਾਸਤੇ ਦੇ ਵਿੱਚ ਅਲੱਗ ਹੋ ਜਾਂਦੀਆਂ ਨੇ
ਅੱਛਾ,
ਇਹ ਇਸ ਤਰ੍ਹਾਂ ਦੇ ਐ ਖੋਲ ਰਹਿ ਜਾਂਦੇ ਨੇ ਮੁੜ ਕੇ।
ਤੇ ਇੰਨੀ ਕੁ ਤੇਜ਼ ਤਰੀਕੇ ਨਾਲ ਵੱਜਦੇ ਨੇ ਜੀ, ਕਿਸੇ ਦੇ ਵੱਜੇ ਤੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ ਤੇ ਦਾਗ ਪਾਉਂਦੇ ਨੇ।
ਇਹ ਫਿਰ ਚੱਲੇ ਨਹੀਂ ਸੀ ਜਿਹੜੇ ਇਹ ਰੱਖੇ ਨੇ?
ਇਹ ਬੋਰੀਆਂ ਪਾ ਕੇ ਦੱਬੇ ਹੋਏ ਨੇ, ਜਦੋਂ ਕੋਈ ਸਿੱਟਦੇ ਤਾਂ ਬੋਰੀਆਂ ਪਾ ਕੇ ਅਸੀਂ ਦੱਬ ਦਿੰਦੇ ਸੀ, ਤਾਂ ਇਹ ਕਰਕੇ ਥੋੜਾ ਮੋਟਾ ਧੂੰਆਂ ਨਿਕਲ ਕੇ ਦੱਬ ਜਾਂਦਾ ਸੀਗਾ ਜੀ।
ਇਹ ਬੋਰੀਆਂ ਪਾਉਣ ਸਾਰੇ ਦੱਬ ਲਏ ਸੀ, ਗਿੱਲੀਆਂ ਬੋਰੀਆਂ ਪਾ ਕੇ ਅਸੀਂ ਦੱਬੇ ਨੇ ਜੀ ਇਹ ਸਾਰੇ। ਇਹ ਚੱਲਣ ਲੱਗੇ ਸੀ, ਮਤਲਬ ਇਹ ਕਾਬੂ ਕੀਤੇ ਜੀ ਅਸੀਂ।
ਹਾਂ,
ਆਹ ਤੁਸੀਂ ਦੇਖ ਸਕਦੇ ਹੋ ਇੱਥੋਂ ਮੈਲਟ ਹੋਣ ਲੱਗੇ ਇਹਦੇ ਅੰਦਰੋਂ ਪਈ, ਨਾਲ ਦੇ ਨਾਲ ਹੀ ਕਾਬੂ ਕਰ ਲਏ ਸੀਗੇ ਜੀ ਇਹ।
ਅੱਛਾ, ਚੱਲਦੇ ਚੱਲਦੇ ਰੋਕ ਲਏ ਤੁਸੀਂ। ਹਾਂ, ਇਹਨਾਂ 'ਚ ਗੈਸ ਹੈਗੀ ਅਜੇ?
ਹਾਂਜੀ, ਪੂਰੀ ਗੈਸ ਹੈਗੀ, ਇਹ 'ਚ ਵੀ ਹੈਗੀ, ਇਹਦੇ 'ਚ ਵੀ ਗੈਸ ਹੈਗੀ ਜੀ।
ਹਾਂਜੀ, ਵੀ ਲਗਭਗ ਗੈਸ ਨਿਕਲ ਚੁੱਕੀ ਆ, ਪਰ ਵੀ ਇਦਾਂ ਸ਼ੈੱਲ ਰਹਿ ਗਏ ਨੇ ਵੀ ਹੁਣ ਵੀ ਇੰਨਾ ਖਤਰਾ ਨਹੀਂ ਕੋਈ।
ਹਾਂ ਹਾਂ,
ਪਰ ਵੀ ਸਾਨੂੰ ਜਦੋਂ ਉਹਨਾਂ ਨੇ ਚਲਾਏ ਸੀ ਉਦੋਂ ਨਹੀਂ ਸਾਨੂੰ ਡਰ ਲੱਗਿਆ ਵੀ ਹੁਣ ਤਾਂ ਇਹਨਾਂ ਤੋਂ ਕੀ ਲੱਗਣਾ ਸਾਨੂੰ ਡਰ।
ਇਹ ਪਿੱਤਲ ਜਿਹਦਾ ਲੱਗਦਾ ਇੱਕ ਵੱਖਰਾ।
ਹਾਂਜੀ ਹਾਂਜੀ, ਇਹ ਪਿੱਤਲ ਟਾਈਪ ਦਾ ਆਹ ਛੋਟੀਆਂ ਛੋਟੀਆਂ ਗੋਲੀਆਂ ਜੀ ਜਿਹੜੀਆਂ ਉਹਨਾਂ ਵੱਲੋਂ ਸਿੱਧੀਆਂ ਫਾਇਰ ਕੀਤੀਆਂ ਗਈਆਂ ਸੀਗੀਆਂ, ਵੀ ਜਿਹੜੀਆਂ ਸਿੱਧੀਆਂ ਆ ਕੇ ਆਪਣੇ ਵੱਜਦੀਆਂ ਸੀ ਐ, ਇਹ ਉਹ ਵਾਲੀਆਂ ਗੋਲੀਆਂ।
ਹਾਂ, ਅੱਛਾ, ਇਹ ਰਬੜ ਦੀਆਂ ਨੇ।
ਹਾਂਜੀ, ਇਹ ਰਬੜ ਦੀਆਂ ਨੇ, ਇਹ ਬਹੁਤ ਹਾਰਡ ਰਬੜ ਆ ਵੀ ਇਹ ਲਗਭਗ ਇੰਨਾ ਡੂੰਘਾ ਆਪਣੇ ਨਿਸ਼ਾਨ ਅੰਦਰ ਤੱਕ ਧੱਸ ਜਾਂਦੀ ਹੈ ਜੀ, ਇੰਨੀ ਡੂੰਘੀ।
ਹਾਂ, ਅੱਛਾ, ਅੰਦਰ ਚਲੀ ਜਾਂਦੀ ਹੈ।
ਹਾਂਜੀ, ਤੇ ਇੱਕ ਉਹਨਾਂ ਵੱਲੋਂ ਐਡੇ ਮੋਟੇ-ਮੋਟੇ ਫਾਇਰ ਕੀਤੇ ਗਏ ਸੀ ਉਹ ਜਿਹੜੇ ਮੂਹਰੇ ਬੋਰਡ ਲੱਗੇ ਨੇ, ਤੁਸੀਂ ਉਹਨਾਂ ਵਿੱਚ ਨਿਸ਼ਾਨ ਵੀ ਦੇਖ ਸਕਦੇ ਹੋ ਐਡੇ ਮੋਟੇ-ਮੋਟੇ ਵੀ।
ਹਾਂ ਹਾਂ ਹਾਂ
ਉਹ ਸਾਨੂੰ ਕਿਤੋਂ ਮਿਲੇ ਨਹੀਂ, ਜੇ ਮਿਲੇ ਤਾਂ ਅਸੀਂ ਉਹ ਵੀ ਜ਼ਰੂਰ ਸਾਂਭ ਕੇ ਰੱਖਾਂਗੇ, ਵੀ ਉਹ ਵੀ ਅਸੀਂ ਲੋਕਾਂ ਨੂੰ ਦਿਖਾਵਾਂਗੇ ਵੀ ਆਹ ਕੁਛ ਕਰ ਰਹੇ ਨੇ ਉਹ।
ਹਾਂ ਹਾਂ, ਇਹ ਫਿਰ ਹੁਣ ਤੁਸੀਂ ਪਿੰਡ ਲੈ ਕੇ ਜਾਓਗੇ ਨਾਲ?
ਹਾਂਜੀ ਹਾਂਜੀ, ਪਿੰਡ ਲੈ ਕੇ ਜਾਵਾਂਗੇ ਜੀ।
ਲੈ ਕੇ ਜਾਵਾਂਗੇ ਜੀ। ਵੀ ਅਸੀਂ ਹੁਣ ਜੇ ਸ਼ਾਂਤਮਈ ਤਰੀਕੇ ਨਾਲ, ਪਹਿਲਾਂ ਵੀ ਅਸੀਂ 13 ਮਹੀਨੇ ਬਹਿ ਕੇ ਦਿੱਲੀ ਅਸੀਂ ਆਪਦੇ ਹੱਕਾਂ ਲਈ ਲੜਾਈ ਕੀਤੀ ਹੈ, ਹੁਣ ਵੀ ਸ਼ਾਂਤਮਈ ਤਰੀਕੇ ਨਾਲ ਬੈਠਾਂਗੇ ਤੇ ਜੋ ਇਹਨਾਂ ਤੋਂ ਹੁੰਦਾ ਇਹ ਕਰ ਲੈਣ।
ਹਾਂ ਹੂੰ ਹਾਂ
ਸਾਡੇ ਖਨੌਰੀ ਬਾਰਡਰ ਸਾਡੇ ਦੋ ਭਰਾ ਸ਼ਹੀਦ ਹੋਏ ਨੇ, ਅਸੀਂ ਉਹ ਦਿਨ ਉਹ ਚੀਜ਼ ਨੂੰ ਦੇਖਦੇ ਹੋਏ ਅਸੀਂ ਅੱਜ ਜੋ ਹੈ ਕਾਲਾ ਝੰਡਾ ਤੇ ਸਭ ਇੱਕ ਬਲੈਕ ਡੇ ਦੀ ਤਰ੍ਹਾਂ ਦੇ ਅਸੀਂ ਮਨਾ ਰਹੇ ਹਾਂ ਜੀ ਅੱਜ ਉਹ। ਹਾਂਜੀ, ਅਸੀਂ ਬਠਿੰਡੇ ਤੋਂ ਹਾਂ ਜੀ, ਲੋਕਲ ਬਠਿੰਡਾ ਹੀ ਖਾਸ।
ਹੂੰ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਹਾਂ, ਇਹ ਫਿਰ ਤੁਸੀਂ ਅੱਗੇ ਸੀਗੇ ਜਦੋਂ ਇਹ ਅਥਰੂ ਗੈਸ ਦੇ ਗੋਲੇ ਵੀ
ਹਾਂਜੀ,
ਹਾਂਜੀ ਹਾਂਜੀ, ਬਿਲਕੁਲ ਅਸੀਂ ਅੱਗੇ ਸੀਗੇ ਜੀ।
ਬਿਲਕੁਲ ਅੱਗੇ ਸੀ ਜੀ ਅਸੀਂ,
ਹਾਂ
ਅਸੀਂ ਲਗਭਗ ਮੂਹਰੇ ਸਾਡੇ ਨਿਹੰਗ ਸਿੱਖ ਸੀਗੇ ਤੇ ਉਦੋਂ ਬਾਅਦ ਅਸੀਂ ਸੀਗੇ ਜੀ।
ਹਾਂ ਹਾਂ
ਪਹਿਲਾਂ 10:58 ਤੇ ਪਹਿਲਾ ਫਾਇਰ ਹੋਇਆ ਜੀ ਉਧਰੋਂ ਆ ਗੈਂਸੀ ਗੋਲਿਆਂ ਦਾ।
ਹਾਂ
ਉਦੋਂ ਡਰੋਨ, ਤਿੰਨ ਡਰੋਨ ਉਹਨਾਂ ਨੇ ਉਡਾਏ ਸੀ, ਪਰ ਉਹ ਪੁੱਠੇ ਲੈ ਗਏ ਸੀਗੇ।
ਹਾਂ
ਕਿਉਂਕਿ ਨਾਲ ਆਪਣੇ ਨੌਜਵਾਨ ਪਤੰਗ ਉਡਾ ਰਹੇ ਸੀਗੇ, ਉਹਨਾਂ ਡਰਦੇ ਹੋਏ ਤੇ ਉਹ ਡਰੋਨ ਗਾਂਹ ਨਹੀਂ ਆਏ।
ਫਿਰ ਹਾਂਜੀ, ਪਤੰਗ ਉਡਾ ਰਹੇ ਸੀ। ਫਿਰ ਦੂਜੀ ਵਾਰੀ ਹਮਲਾ ਉਹਨਾਂ ਨੇ 1:30 ਵਜੇ ਦੁਬਾਰੇ ਸ਼ੁਰੂ ਕੀਤਾ, ਫਿਰ 4-5 ਵਜੇ ਤੱਕ ਪੂਰਾ ਕੰਮ ਚੱਲਿਆ ਜੀ।
ਹਾਂ
ਸਾਡੇ ਵੱਲੋਂ ਕੋਈ ਐਡੀ ਪਹਿਲ ਨਹੀਂ ਹੋਈ ਵੀ ਅਸੀਂ ਕੋਈ ਅੱਗੇ ਜਾ ਕੇ ਉਹਨਾਂ ਦੇ ਕੁਝ ਮਾਰਿਆ ਨਾ।
ਲਗਾਤਾਰ 4-5 ਘੰਟੇ ਚੱਲਿਆ ਜੀ।
ਉਧਰੋਂ ਪਹਿਲਾਂ ਫਾਇਰਿੰਗ ਹੋਈ ਆ 10:58 ਤੇ।
ਹਾਂ
ਇਵਨ ਕਿ ਸਾਡੇ ਆਗੂਆਂ ਨੇ ਸਾਨੂੰ ਕਿਹਾ ਸੀ ਵੀ ਅੱਗੇ ਵਧੋ, ਠੀਕ ਹੈ, ਪਰ ਅਸੀਂ ਸਹਿਜ ਮਤੇ ਨਾਲ ਅੱਗੇ ਵਧ ਰਹੇ ਸੀਗੇ ਜੀ, ਵੀ ਕੋਈ ਐ ਨਹੀਂ ਅਸੀਂ ਜਾ ਕੇ ਉਹਨਾਂ ਦੇ ਕੋਈ ਬੰਦੂਕ ਫਾਇਰ ਕਰਤਾ ਜਾਂ ਹੋਰ ਕਰਤਾ, ਕਿਉਂਕਿ ਫਾਇਰ ਵਾਲੀ ਤਾਂ ਕੋਈ ਚੀਜ਼ ਹੀ ਨਹੀਂ ਸਾਡੇ ਕੋਲ, ਸਿਰਫ ਡਾਂਗਾਂ ਨੇ ਜੀ, ਨਾ ਸਾਡੇ ਕੋਲ ਕੋਈ ਹਥਿਆਰ ਆ ਨਾ ਕੁਝ ਹੋਰ ਆ ਜੀ।
ਹਾਂ ਹਾਂ ਹਾਂ
ਵੀ ਡਾਂਗਾਂ ਵੀ ਆਪਦੀ ਸੇਫਟੀ ਲਈ ਰੱਖੀਆਂ ਹੋਈਆਂ ਨੇ, ਵੀ ਜਦੋਂ ਗੈਸੀ ਗੋਲੇ ਛੱਡਦੇ ਨੇ ਤਾਂ ਉਹਨਾਂ ਨੂੰ ਸਾਈਡ ਸੁਈਡ ਕਰਨ ਲਈ ਤਾਂ ਰੱਖੀਆਂ ਹੋਈਆਂ ਨੇ
ਹਾਂ ਹਾਂ।
ਇਹ ਇੰਨੇ ਕਿ ਜ਼ਿਆਦਾ ਖਤਰਨਾਕ, ਜੇ ਕਿਸੇ ਬਾਈ ਚਾਂਸ ਕਿਸੇ ਜਾਨਵਰ ਤੇ ਜਾਂ ਕਿਸੇ ਹੋਰ ਤੇ ਜੇ ਇਹ ਸਿੱਟਿਆ ਜਾ ਰਿਹਾ ਕੁਝ ਵੀ ਹੈ ਤਾਂ ਉਹ ਮੌਕੇ ਤੇ ਡੈਥ ਹੋ ਸਕਦੀ ਹੈ ਜਾਨਵਰ ਦੀ ਕਿਸੇ ਦੀ ਵੀ।
ਜੀ।
ਅੱਛਾ।
ਹਾਂਜੀ, ਤੇ ਇਹ ਮਤਲਬ ਤੁਸੀਂ ਐਂ ਦੇਖੋ ਵੀ ਸਾਨੂੰ ਜਾਨਵਰਾਂ ਨਾਲੋਂ ਵੱਧ ਬੁਰਾ ਹਾਲ ਇਹ ਸਰਕਾਰ ਸਾਡੇ ਨਾਲ ਕਰ ਰਹੀ ਹੈ। ਲਾਈਵ ਫਾਇਰਿੰਗ ਕਰ ਰਹੀ ਹੈ, ਰਬੜ ਦੀਆਂ ਗੋਲੀਆਂ, ਏਡੇ ਏਡੇ ਛੱਲ ਜਿਹੜੇ ਛੱਲ ਮਾਰੇ ਜਾ ਰਹੇ ਨੇ ਜੀ ਉਹ।
ਹੂੰ ਹਾਂ
ਤੇ ਉਹ ਮਤਲਬ ਇਹ ਕੋਈ ਪਾਕਿਸਤਾਨ ਦਾ ਬਾਰਡਰ ਨਹੀਂ ਹੈਗਾ ਜੀ। ਅਸੀਂ ਆਪਦੇ ਕਿਸਾਨ ਸਿਰਫ ਆਪਦੀ MSP ਤੇ ਜੋ ਸਾਡੀ ਫਸਲਾਂ ਨੇ ਉਹ MSP ਦੀ ਅਸੀਂ ਉਹ ਆਪਦੇ ਮੰਗਾਂ ਰੱਖ ਰਹੇ ਹਾਂ ਜੀ।
ਹੂੰ
ਸਿਰਫ ਸਾਨੂੰ ਮੰਗਾਂ ਇੱਥੋਂ ਪੂਰੀਆਂ ਕਰਨਾ, ਇੱਥੋਂ ਆਪ ਚਲੇ ਜਾਣਾ।
ਹੂੰ
ਸਾਡਾ ਕੋਈ ਹੱਕ ਨਹੀਂ ਵੀ ਸਾਡਾ ਕੋਈ ਸੋਚ ਕੇ ਨਹੀਂ ਵੀ ਜਾਣ ਕੇ ਦਿੱਲੀ ਜਾਣਾ ਜਾਂ ਕੁਝ ਵੀ ਸਾਡੇ ਕੋਈ ਦਿਮਾਗ 'ਚ ਇਹ ਚੀਜ਼ ਨਹੀਂ। ਸਾਨੂੰ ਸਿਰਫ ਇਹ ਜੋ ਸਾਡੇ ਹੱਕ ਰੱਖੇ ਨੇ ਸਾਨੂੰ ਪੂਰੇ ਦੇਵੇ ਸਰਕਾਰ। ਜਿਵੇਂ ਪਿਛਲੇ ਸਾਲ ਮੰਨੀ ਸੀ, ਮੁੱਕਰ ਗਈ ਸਰਕਾਰ। ਸਾਨੂੰ ਐ ਵੀ ਉਹ ਸਾਨੂੰ ਹੁਣ ਪੂਰੇ ਸਾਡੇ ਹੱਕ ਦੇਣ, ਅਸੀਂ ਇੱਥੋਂ ਵਾਪਸ ਚਲੇ ਜਾਵਾਂਗੇ, ਕੋਈ ਹੋਰ ਨਹੀਂ ਹੈਗਾ।
ਹਾਂ ਹੂੰ। ਅੱਛਾ, ਇਹ ਜਿਹੜੇ ਇਦਾਂ ਨੇ ਸਿਰਫ ਖੋਲ ਹੀ ਰਹਿ ਗਏ ਨੇ, ਸਾਰੇ ਚੱਲੇ ਹੋਏ ਸੀਗੇ?
ਇਹ ਸਾਰੇ ਚੱਲੇ ਹੋਏ ਨੇ ਆਹ ਵੀ
ਸਾਰੇ ਬਲਾਸਟ ਹੋਏ
ਹਾਂ
ਜਿਹੜੇ ਵਿੱਚ ਕੁਛ ਕੁ ਨੇ ਵੀ ਆਹ ਅੱਧੇ ਕੁ ਚੱਲੇ ਹੋਏ ਨੇ, ਜਾਂ ਜਿਵੇਂ ਆਹ ਕਾਬੂ ਕਰਕੇ ਪੂਰੇ ਸਾਫ਼ ਪਏ ਨੇ ਇਹ, ਤੇ ਆਹ ਜਿਵੇਂ ਆਹ ਵੀ ਅੱਧਾ ਕੁ ਚੱਲਿਆ ਹੋਇਆ ਜੀ, ਕੁਛ ਕੁ ਅੱਧੇ ਚੱਲੇ ਹੋਏ ਨੇ, ਬਾਕੀ ਨਹੀਂ ਲਗਭਗ ਸਾਰੇ ਚੱਲੇ ਹੋਏ ਨੇ।
ਹਾਂ ਹਾਂ
ਇਹ ਤਾਂ ਜਿੰਨੇ ਉਹਨਾਂ ਨੇ ਚਲਾਏ ਸੀ ਉਹਦੇ 10%, 10 5% ਵੀ ਨਹੀਂ ਹੈਗੇ ਜਿੰਨੇ ਸਾਡੀ ਡਾਂਗ ਦੇ।
ਘੱਟੋ ਘੱਟ ਕੱਲ 300 ਤੋਂ ਪਲੱਸ ਗੋਲਾ ਸਿੱਟਿਆ ਗਿਆ ਜੀ ਇਹ 4 ਘੰਟੇ ਦੇ ਵਿੱਚ
ਹੂੰ। ਅੱਛਾ,
ਬਹੁਤ ਨਜਾਇਜ਼ ਸਿੱਟੇ ਗਏ ਨੇ ਇਹ।
ਇਹ ਫਿਰ ਤੁਸੀਂ ਹੁਣ ਦੇਖ ਲਿਆ ਇਹਨਾਂ ਦਾ ਪੋਸਟਮਾਰਟਮ ਕਰਕੇ ਵੇਖ ਲਿਆ ਖੋਲ ਕੇ ਕੀ ਕੀ ਸੀਗਾ ਇਹਨਾਂ ਦੇ ਅੰਦਰ?
ਅੰਦਰ ਨਹੀਂ ਇਹ ਏਦਾਂ।
ਪੂਰਾ ਦੇਖਿਆ ਜੀ।
ਹਾਂ, ਆਹ ਦੇਖੋ ਕੈਮੀਕਲ ਆ।
ਆਹ ਇਸ ਤੋਂ ਪਤਾ ਲੱਗਦਾ ਜੀ ਇਹਦੇ ਵਿੱਚ ਇੱਕ ਕੋਈ ਕੈਮੀਕਲ ਪਦਾਰਥ ਹੈਗਾ ਜੀ, ਜਿਹਨੂੰ ਮਤਲਬ ਜਦੋਂ ਫਾਇਰ ਕਰਦੇ ਨੇ, ਬਲਾਸਟ ਕਰਦੇ ਨੇ, ਬਲਾਸਟ ਤੋਂ ਬਾਅਦ ਇਹਨੂੰ ਅੱਗ ਲੱਗਦੀ ਹੈ ਜੀ।
ਹਾਂ ਹਾਂ
ਤੇ ਆਹ ਜਿਹੜੇ ਅੰਦਰ ਕੈਮੀਕਲ ਆ ਜੀ, ਇਹ ਧੂੰਆਂ ਜੋ ਹੈ ਪ੍ਰੋਡਿਊਸ ਕਰਦਾ ਜੀ ਇਸ ਤੋਂ ਬਾਅਦ।
ਹੂੰ।
ਹਾਂਜੀ,
ਠੀਕ ਹੈ ਬਾਈ ਜੀ, ਤਾਂ ਇਹ ਹਾਂ
ਇਹ ਮੂੰਹ ਜਾਂ ਮੱਚਦਾ, ਮੂੰਹ ਮਾ ਸਾਰਾ ਕੁਝ, ਅੱਖਾਂ ਮੱਚਦੀਆਂ, ਦੀਂਦਾ ਹੀ ਕੁਛ
ਹਾਂਜੀ ਹਾਂਜੀ, ਅਸੀਂ
ਮੱਚਦਾ ਜੀ।
ਨਹੀਂਗਾ।
ਸਾਰਿਆਂ ਨੂੰ ਐਂ ਕਹਿਣਾ ਚਾਹਾਂਗੇ ਵੀ ਇਹ ਜਿਹੇ ਜੋ ਵੀ ਨਿਸ਼ਾਨੀਆਂ ਤੁਹਾਨੂੰ ਜੋ ਵੀ ਕੁਝ ਮਿਲਦਾ ਉਹ ਪਿੰਡਾਂ 'ਚ ਲੈ ਕੇ ਜਾਓ ਤੇ ਵੋਟਾਂ ਮੰਗਣ ਵੇਲੇ ਉਹਨਾਂ ਨੂੰ ਜ਼ਰੂਰ ਦਿਖਾਇਓ ਵੀ ਸਾਨੂੰ ਉਦੋਂ ਆਹ ਮਿਲੇ ਸੀ ਅਸੀਂ।
ਹੂੰ
ਉੱਤੋਂ ਇਹ ਬਲਕਿ ਤੇ ਸਾਨੂੰ ਖਾਲਿਸਤਾਨੀ ਅੱਤਵਾਦੀ ਵੱਖਵਾਦੀ ਆ ਜੇ ਹੈ ਕਿ ਸਾਨੂੰ ਤਾਂ ਟੈਗ ਦੇ ਰਹੇ ਨੇ। ਕੋਈ ਅਸੀਂ ਇੱਥੇ ਆਪਦਾ ਕੋਈ ਖਾਲਿਸਤਾਨ ਨਹੀਂ ਬਣਾਉਣਾ ਹੈ ਜੀ। ਅਸੀਂ ਕਿਸਾਨਾਂ ਭਰਾਵਾਂ ਦੇ ਨਾਲ ਖੜੇ ਹਾਂ ਜੀ, ਆਪਦੇ ਸਿਰਫ ਹੱਕ ਲੈਣ ਲਈ ਆਏ ਜੀ। ਕੋਈ ਅਸੀਂ ਕੋਈ ਵੰਡ ਨਹੀਂ ਕਰਨਾ ਹੈ ਜੀ, ਅਸੀਂ ਆਪਦਾ ਕੋਈ ਪੰਜਾਬ ਅਲੱਗ ਨਹੀਂ ਕਰਨਾ ਹੈ।
ਹੂੰ
ਸਾਨੂੰ ਐ ਸਿੱਧੇ ਜੋ ਸਾਡੀਆਂ ਮੰਗਾਂ ਨੇ ਸਾਨੂੰ ਉਹ ਸਾਨੂੰ ਦਿੱਤੀਆਂ ਜਾਣ ਜੀ। ਸਾਨੂੰ ਕੋਈ ਹੋਰ ਸਰਕਾਰ ਤੋਂ ਵੱਧ ਉਮੀਦ ਨਹੀਂ ਹੈਗੀ ਜੀ।
ਹੂੰ। ਠੀਕ ਹੈ ਬਾਈ ਜੀ, ਤਾਂ ਇਹ ਨੌਜਵਾਨਾਂ ਨੇ ਅਥਰੂ ਗੈਸ ਦੇ ਜਿਹੜੇ ਚੱਲੇ ਹੋਏ ਗੋਲੇ ਸੀਗੇ ਤਾਂ ਉਹ ਸਾਂਭ ਕੇ ਰੱਖੇ ਹੋਏ ਨੇ।
ਹਾਂਜੀ।
ਕਹਿੰਦੇ ਨੇ ਕਿ ਸਾਨੂੰ ਇਹ ਯਾਦ ਦਿਵਾਉਂਦੇ ਰਹਿਣਗੇ ਕਿ ਸਾਡੇ ਨਾਲ ਸ਼ੰਭੂ ਬਾਰਡਰ ਤੇ ਕੀ ਕੁਝ ਹੋਇਆ। ਜਦੋਂ ਲੀਡਰ ਵੋਟਾਂ ਲੈਣ ਆਉਣਗੇ ਤਾਂ ਸਭ ਤੋਂ ਅੱਗੇ ਇਹ ਗੋਲੇ ਕਰਾਂਗੇ ਕਿ ਉਦੋਂ ਤੁਸੀਂ ਕਿੱਥੇ ਸੀਗੇ ਜਦੋਂ ਸਾਡੇ ਤੇ ਇਹ ਗੋਲੇ ਵਰਦੇ ਸੀਗੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਸ਼ੰਭੂ ਬਾਰਡਰ।